ਮੇਰੀ ਡਾਕਟਰੀ ਸਥਿਤੀ ਲਈ ਕੀ virtual health care ਵਾਜਿਬ ਹੈ? ਆਪਣੇ ਸਿਹਤ ਸੰਭਾਲ ਪ੍ਰਦਾਨਕਰਤਾ ਨਾਲ ਆਪਣੇ ਹੀ ਘਰ ਦੀ ਸੁੱਖ ਅੰਦਰ ਹੀ ਅਪੁਆਇੰਟਮੈਂਟ ਪੂਰੀ ਕਰਨ ਲਈ ਵਰਚੂਅਲ ਹੈਲਥ ਸੌਖਾ ਢੰਗ ਹੈ। ਪਰ ਜ਼ਰੂਰੀ ਹੈ ਤੁਸੀਂ ਵਿਚਾਰ ਲਓ ਕਿ ਵਰਚੂਅਲ ਅਪੁਆਇੰਟਮੈਂਟ ਤੁਹਾਡੇ ਲਈ ਅਤੇ ਤੁਹਾਡੀ ਮੌਜੂਦਾ ਡਾਕਟਰ ਸਥਿਤੀ ਵਾਸਤੇ ਵਾਜਬ ਹੈ। ਚਰਮ ਰੋਗਾਂ, ਨਿੱਕੀਆਂ-ਮੋਟੀਆਂ ਲੱਗਾਂ ਜਾਂ ਖੁਜਲੀਆਂ, ਮਾਨਸਿਕ ਸਿਹਤ ਦੇ ਮਸਲਿਆਂ, ਲਿੰਗਿਕ ਪ੍ਰਸ਼ਨਾਂ, ਸਫ਼ਰ ਸੰਬੰਧਿਤ ਸੰਭਾਲ ਅਤੇ ਪੈਰਵਾਈ ਵਜੋਂ ਟੈਸਟ ਅਤੇ ਸਕਰੀਨਿੰਗ ਵਾਸਤੇ virtual health care appointment ਠੀਕ ਰਹਿੰਦੀਆਂ ਹਨ। ਵਰਚੂਅਲ ਅਪੁਆਇੰਟਮੈਂਟ ਸਾਰੀਆਂ ਸਥਿਤੀਆਂ ਲਈ ਆਦਰਸ਼ਕ ਨਹੀਂ ਹੁੰਦੀ। ਤੁਹਾਡੇ ਸਿਹਤ ਸੰਭਾਲ ਪ੍ਰਦਾਨਕਰਤੇ ਨੂੰ ਜਾਤੀ ਤੌਰ 'ਤੇ ਤੁਹਾਨੂੰ ਵੇਖਣ ਦੀ ਲੋੜ ਪੈ ਸਕਦੀ ਹੈ। ਮਿਸਾਲ ਵਜੋਂ, ਜੇ ਐਮਰਜੈਂਸੀ ਲੱਛਣ ਜੋ ਪਹਿਲਾਂ ਪਤਾ ਨਾ ਲੱਗੇ ਹੋਵੇ, ਜਿਵੇਂ ਕਿ ਸਾਹ ਚੜ੍ਹਨਾ ਜਾਂ ਨਜ਼ਰ ਜਾਂਦੀ ਰਹਿਣੀ, ਜਾਂ ਤੁਹਾਡੇ ਕੰਨ ਪੀੜ ਹੋਵੇ, ਜਾਂ ਤੁਹਾਡੇ ਮਾਸਪੇਸ਼ੀ ਜਾਂ ਜੋੜਾਂ ਵਿੱਚ ਦਰਦ ਹੋਵੇ, ਜਾਂ ਜਦੋਂ ਸ਼ਾਰੀਰਿਕ ਮੁਆਇਨਾ ਕਰਨ ਦੀ ਲੋੜ ਹੋਵੇ। ਸਦਾ ਠੀਕ ਹੁੰਦਾ ਹੈ ਜੇ ਆਪਣੇ ਸਿਹਤ ਸੰਭਾਲ ਪ੍ਰਦਾਨਕਰਤੇ ਨਾਲ ਗੱਲਬਾਤ ਕੀਤੀ ਜਾਵੇ ਕਿ ਆਪਣੀ ਮੌਜੂਦਾ ਸਥਿਤੀ ਬਾਰੇ ਕਿਸ ਤਰ੍ਹਾਂ ਦੀ ਸਿਹਤ ਸੰਭਾਲ ਅਪੁਆਇੰਟਮੈਂਟ ਸਭ ਤੋਂ ਵਾਜਬ ਹੋਵੇਗੀ। ਯਕੀਨੀ ਬਣਾਓ ਕਿ ਤੁਸੀਂ ਆਪਣੇ ਲਈ ਸਭ ਤੋਂ ਵਧੀਆ ਸਿਹਤ ਸੰਭਾਲ ਹਾਸਲ ਕਰਦੇ ਹੋਵੋ।